ਮੇਰੇ ਪੁੱਤ ਦਾ ਬਦਲਾ ਲੈਣਗੇ।
ਅੰਮ੍ਰਿਤਸਰ ਤੋਂ ਇਹ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਮਾਂ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਹੈ। ਦਰਅਸਲ ਇਸ ਨੌਜਵਾਨ ਦਾ ਆਪਣੀ ਹੀ ਗੁਆਂਢਣ ਦੇ ਨਾਲ ਸੰਬੰਧ ਸੀ, ਜਿਸ ਕਾਰਨ ਤਿੰਨ ਸਾਲਾਂ ਤੋਂ ਕਲੇਸ਼ ਚੱਲ ਰਿਹਾ ਸੀ। ਅੰਮ੍ਰਿਤਸਰ ਦਾ ਇਹ ਨੌਜਵਾਨ ਰਹਿਣ ਵਾਲਾ ਹੈ, ਜਿਸ ਦੀ ਮੌਤ ਹੋ ਗਈ ਹੈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਪੂਰੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਦਾ ਕਹਿਣਾ ਹੈ ਕਿ ਮੇਰੇ ਪੁੱਤ ਨੂੰ ਗੁਆਂਢਣ ਨੇ ਹੀ ਜ਼ਹਿਰ ਦੇ ਕੇ ਮਾਰਿਆ ਹੈ। ਮ੍ਰਿਤਕ ਨੌਜਵਾਨ ਦਾ ਆਪਣੀ ਗੁਆਂਢਣ ਦੇ ਨਾਲ ਨਜਾਇਜ਼ ਸੰਬੰਧ ਸੀ, ਜਿਸ ਕਾਰਨ ਤਿੰਨ ਸਾਲਾਂ ਤੋਂ ਪਰਿਵਾਰ 'ਚ ਕਲੇਸ਼ ਚੱਲਦਾ ਸੀ। ਸੁਣੋ ਕੀ ਹੈ ਪਰਿਵਾਰ ਦਾ ਕਹਿਣਾ।
ਮੇਰੇ ਮੇਰੇ ਪੁੱਤ ਦਾ ਬਦਲਾ ਲੈਣਗੇ। ਮੇਰੇ ਪੁੱਤ ਨੂੰ ਮਿੱਠਿਆਂ ਹੋ ਕੇ ਬੁਲਾ ਲਿਆ ਈ ਉਹਨਾਂ ਨੇ, ਮਿੱਠਿਆਂ ਹੋ ਕੇ ਬੁਲਾ ਕੇ।
ਕੀ ਲੱਗਦੇ ਸੀ?
ਮੇਰੇ ਹਸਬੈਂਡ ਐਕਸਪਾਇਰ ਹੋਏ ਆ।
ਹਾਂਜੀ।
ਆਪਾਂ ਸਾਡੇ ਨਾਲ ਦੀ ਅਗਲੇ ਜਾ ਕੇ ਵੀ ਜਨਾਨੀ ਰਹਿੰਦੀ ਆ, ਉਹਨੇ ਮੈਨੂੰ ਆਪਣੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਆਪਣੀ ਗੱਲਾਂ 'ਚ ਫਸਾਇਆ ਸੀ।
ਹੂੰ। ਹੂੰ।
ਠੀਕ ਹੈ, ਫਸਾ ਫਸੂ ਕੇ ਇਹਦੇ ਘਰ ਵਾਲੇ ਨੇ ਕੁਛ ਦੇ ਕੇ ਇਹਨੂੰ ਮਾਰਤਾ ਬਸ।
ਹੂੰ।
ਦੋਨੇ ਜਣੇ ਰਲੇ ਆ, ਦੋਨਾਂ ਜੀਆਂ ਦੇ ਕੇ ਕੁਛ ਮਾਰਤਾ ਇਹਨੂੰ। ਚੰਗਾ ਭਲਾ ਘਰੋਂ ਗਿਆ ਵਾ, ਦਸ ਵਜੇ ਘਰੇ ਗਏ, ਦਸ ਵਜੇ ਗਏ, ਬਾਰਾਂ ਵਜੇ ਜਦੋਂ ਆਏ ਆ
ਹੂੰ। ਹੂੰ।
ਫੋਨ ਕਰਕੇ ਬੁਲਾ ਲਿਆ।
ਤੇ ਫੋਨ ਕਰਕੇ ਬੁਲਾ ਲਿਆ ਇਹਨਾਂ, ਸੱਦ ਲਿਆ ਵਾ।
ਹੂੰ।
ਬਾਰਾਂ ਵਜੇ ਜਦੋਂ ਆਏ ਆ, ਬੇਹੋਸ਼ੀ ਦੀ ਹਾਲਤ 'ਚ ਘਰ ਆਏ ਆ, ਪਤਾ ਨਹੀਂ ਕੀ ਖਵਾਤਾ ਇਹਨਾਂ ਨੇ ਬਸ।
ਹੂੰ। ਤੁਹਾਡੇ ਹਸਬੰਡ ਕੋਈ ਨਸ਼ਾ ਪੱਤਾ ਕਰਦੇ ਸੀ?
ਨਹੀਂ ਨਹੀਂ, ਕੁਛ ਨਹੀਂ ਖਾਂਦੇ, ਕੁਛ ਨਹੀਂ ਖਾਂਦੇ,
ਕੁਛ ਨਹੀਂ,
ਤੇ ਕਿਹੜੀ
ਕੁਛ ਨਹੀਂ ਖਾਂਦੇ।
ਕੁਛ ਨਹੀਂ ਕਰਦੇ।
ਜਨਾਨੀ ਨਾਲ ਉਹ ਕਿੱਥੇ ਰਹਿੰਦੇ ਸੀ ਤੇ ਕਿੰਨੇ ਚਿਰ ਤੋਂ ਗੱਲਬਾਤ ਸੀ?
ਉਹ ਜਨਾਨੀ ਗਲਤੀ ਉਹਦੇ ਨਾਲ,
ਕਿੰਨੇ ਚਿਰ ਤੋਂ ਗੱਲਬਾਤ ਸੀ?
ਉਹਨੂੰ ਤਿੰਨ ਸਾਲ ਤੋਂ ਚਾਰ ਸਾਲ ਤੋਂ ਗੱਲਬਾਤ, ਚਾਰ ਸਾਲ ਹੋ ਗਏ ਸਾਡੇ ਘਰ ਲੜਾਈ ਮੁੱਕਦੀ ਨਹੀਂ।
ਹੂੰ।
ਜਨਾਨੀ ਨੇ ਇਹਨੇ ਕੁਛ ਦੇ ਦਿੱਤਾ ਉਹਨੂੰ, ਕਹਿੰਦੀ ਵੀ ਫੋਨ ਵੀ ਕਰਵਾਇਆ ਸੀ ਕਿਸੇ ਤੋਂ, ਕਹਿੰਦਾ ਕਹਿੰਦੀ ਰੱਖੀ ਤੈਨੂੰ ਮੈਂ ਮਰਵਾ ਦੇਣਾ ਵਾ,
ਹੂੰ।
ਜੇ ਤੂੰ
ਹੂੰ।
ਜੇ ਤੂੰ ਜੇ ਤੂੰ ਮਨਪ੍ਰੀਤ ਰੱਖਣਾ ਜਾਂ ਮੈਨੂੰ ਰੱਖ ਲਾ, ਮਨਪ੍ਰੀਤ ਨੂੰ ਜਾਣ ਦੇ, ਜੇ ਮੈਨੂੰ ਨਾ ਰੱਖਿਆ ਤੇ ਤੈਨੂੰ ਮੈਂ ਮਰਵਾ ਦੇਣਾ ਈ।
ਮਨਪ੍ਰੀਤ ਨੂੰ ਰੱਖਣਾ ਤੇ
ਮੈਨੂੰ ਦੱਸਿਆ
ਹੂੰ।
ਤੇ ਮਰਵਾ ਹੀ ਦਿੱਤਾ ਉਹਨੂੰ।
ਵੀ, ਮਰਵਾ ਹੀ ਦਿੱਤਾ ਮੇਰੇ ਲੱਕੀ ਨੂੰ ਉਹਨੂੰ।
ਕੀ ਕੀ ਨਾਮ ਕੀ ਸੀ ਇਹ ਉਹਨਾਂ ਦਾ?
ਉਹਦਾ ਨਾਂ ਖੁਸ਼ਦੀਪ ਕੌਰ ਖੁਸ਼ੀ,
ਨਾਲ ਹੀ ਉਹਦੇ ਘਰ ਵਾਲੇ ਰਲੇ ਸੀ, ਗੁਰਮੀਤ ਸਿੰਘ, ਕਾਕਾ ਸਿੰਘ।
ਘਰ ਵਾਲੇ ਨਾਂ ਗੁਰਮੀਤ ਸਿੰਘ।
ਫੋਨ ਕਰਕੇ ਬੁਲਾ ਲਿਆ ਮੇਰੇ ਪੁੱਤ ਨੂੰ, ਮੁੜ ਕੇ ਕੁਛ ਦੇਤਾ ਮੇਰੇ ਪੁੱਤ ਨੂੰ
ਕਿੰਨੇ ਬੁਲਾਇਆ ਜੀ ਫੋਨ ਕਰਕੇ?
ਖੁਸ਼ੀ ਨੇ ਤੇ ਗੁਰਮੀਤ ਨੇ ਤੇ ਕਾਕੇ ਨੇ।
ਹਾਂ। ਹੂੰ।
ਇਹਨਾਂ ਨੇ ਬੁਲਾ ਕੇ ਮੇਰੇ ਪੁੱਤ ਨੂੰ ਕੁਛ ਦੇਤਾ ਵਾ ਤੇ ਮੈਂ ਰੋਂਦਾ ਏਦਾਂ ਆਇਆ ਵਾ ਬਸ।
ਹੂੰ।
ਜਦੋਂ ਖਾਧਾ ਵਾ ਸਾਨੂੰ ਪਤਾ ਨਹੀਂ ਲੱਗਾ ਤੇ ਬਸ ਪਤਾ ਨਹੀਂ ਕੀ ਦੇਤਾ ਮੁੜ ਕੇ।
ਹੂੰ। ਹੂੰ। ਕਿੰਨੇ ਚਿਰ ਤੋਂ ਗੱਲਬਾਤ ਸੀਗੀ ਉਹ?
ਇਹਨਾਂ ਦੀ ਤਿੰਨ ਸਾਲ ਹੋ ਗਏ ਸੀ ਤੇ ਹੁਣ ਕਹਿੰਦਾ ਸੀ ਮੈਂ ਆਪਣੀ ਘਰ ਦੀ ਨੂੰ ਰੱਖਣਾ, ਤੈਨੂੰ ਨੀ ਰੱਖਣਾ।
ਹੂੰ। ਹੂੰ।
ਤੇ ਇੱਥੋਂ ਹੀ ਉਹਨੇ ਵੈਰ ਕੱਢਿਆ।
ਹੂੰ। ਪਹਿਲਾਂ ਕੋਈ ਧਮਕੀ ਜਾਂ ਲੜਾਈ ਲੜੂਈ ਹੋਈ ਕਿ ਕਿੰਨਾ ਵੱਲੋਂ ਧਮਕੀ?
ਧਮਕੀ ਲਾਉਂਦੇ ਸੀ, ਆਂਦੇ ਟੋਟੇ ਗੁਰਮੀਤ, ਕਾਕਾ ਤੇ ਗੁਰਮੀਤ ਆਂਦੇ ਤੇਰਾ ਮੁੰਡਾ ਟੋਟੇ ਕਰਕੇ ਮਾਰਨਾ ਮੈਂ।
ਹੂੰ। ਕੀ ਕਹਿੰਦੇ ਸੀ? ਕੀ ਕਹਿੰਦੇ ਸੀਗੇ? ਹੂੰ।
ਮੈਂ ਕਿਹਾ ਜਦੋਂ ਮਾਰੋਗੇ ਉਦੋਂ ਵੇਖ ਲਊ, ਮੈਨੂੰ ਨਹੀਂ ਪਤਾ ਜ਼ਹਿਰ ਦੇ ਦੇਣੀ ਇਹਨਾਂ ਮੇਰੇ ਪੁੱਤ ਨੂੰ। ਇਨਸਾਫ ਦਵਾਓ ਸਾਨੂੰ ਹੁਣ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਹੈ? ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਹਾਂਜੀ। ਮੰਗ ਕੀ, ਉਹਨਾਂ ਮੈਨੂੰ ਲੱਗਦਾ ਪੈਸੇ ਖਾ ਲਏ ਉਧਰ ਪੁਲਿਸ ਵਾਲਿਆਂ ਨੇ, ਗੱਲ ਨਹੀਂ ਸੁਣਦਾ ਸਾਡੀ।
ਹੂੰ।
ਪੁਲਿਸ ਵਾਲਿਆਂ ਨੇ ਪੈਸੇ ਖਾ ਲਏ ਆ।
ਤੇ ਪੁਲਿਸ ਨੂੰ ਤੁਸੀਂ ਦੱਸਿਆ ਸਾਰੀ ਗੱਲਬਾਤ, ਕੀ ਕਹਿੰਦੀ ਪੁਲਿਸ?
ਨਹੀਂ, ਮੈਂ ਨਹੀਂ ਗਈ, ਉਹ ਗਏ ਬਸ ਦਾ ਬੰਦੇ ਬੰਦੇ ਗਏ, ਮੈਂ ਨਹੀਂ ਗਈ ਉੱਥੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਮੈਂ ਇਹ ਕਹਿੰਦੀ, ਮੈਨੂੰ ਇਨਸਾਫ ਚਾਹੀਦਾ। ਮੇਰੇ ਇਹਨਾਂ ਤਿੰਨੇ ਜਾਣੇ ਪਰਚੇ 'ਚ ਚਾਹੀਦੇ, ਅੰਦਰ ਜੇਲ੍ਹ 'ਚ ਚਾਹੀਦੇ। ਮੈਂ ਇੱਕ ਕਾਕਾ, ਇੱਕ ਗੁਰਮੀਤ ਤੇ ਇੱਕ ਖੁਸ਼ੀ, ਇਹਨਾਂ ਤਿੰਨਾਂ ਨੂੰ ਅੰਦਰ ਕਰੋ।
ਠੀਕ। ਹੂੰ। ਕਾਕਾ ਕੌਣ ਹੈ ਜੀ?
ਕਾਕਾ ਉਹਦਾ ਦਿਓਰ ਆ, ਉਹ ਵੀ ਧਮਕੀਆਂ ਦਿੰਦਾ ਸੀ।
ਇਹਦੇ 'ਚ ਹਰਦੇਵ ਸਿੰਘ ਦੀਪੂ ਹੈ, ਸਾਡੇ ਸ਼ਹੀਦ ਊਧਮ ਸਿੰਘ ਨਗਰ ਦਾ ਰਹਿਣ ਵਾਲਾ। ਉਹਦੇ ਪਰਿਵਾਰ ਵੱਲੋਂ ਇਨਫੋਰਮੇਸ਼ਨ ਮਿਲੀ ਸੀ ਵੀ ਸ਼ੱਕੀ ਹਾਲਾਤ 'ਚ ਉਹਦੀ ਡੈਥ ਹੋਈ ਹੈ। ਉਹਦੀ ਬਾਡੀ ਸ਼੍ਰੀ ਗੁਰੂ ਰਾਮਦਾਸ ਹਸਪੀਟਲ ਸੀ, ਉੱਥੋਂ ਲੈ ਕੇ ਫਿਰ ਉਹਦਾ ਪੋਸਟਮਾਰਟਮ ਵਗੈਰਾ ਕਰਾਇਆ ਗਿਆ। ਹੁਣ ਰਿਪੋਰਟ ਦੀ ਵੇਟ ਹੋ ਰਹੀ ਹੈ, ਰਿਪੋਰਟ ਆਊਗੀ, ਉਹਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ। ਨਹੀਂ, ਅਰੈਸਟ ਦਾ ਤਾਂ ਕੋਈ ਮਤਲਬ ਹੀ ਨਹੀਂ ਅਜੇ ਅਜੇ ਤਾਂ ਪੋਸਟਮਾਰਟਮ ਹੋਇਆ, ਉਹਦੇ 'ਚ ਪੋਸਟਮਾਰਟਮ ਰਿਪੋਰਟ ਆਊਗੀ, ਜੇਕਰ ਕੋਈ ਉਹਦੇ 'ਚ ਸ਼ੱਕੀ ਹਾਲਾਤ ਪਾਏ ਗਏ ਫਿਰ ਕਾਰਵਾਈ ਕੀਤੀ ਜਾਊਗੀ। Thank you.
ਹੁਣ ਕਿਹੜੀ ਤੇ ਆਪਣਾ ਕਾਰਵਾਈ ਕੀਤੀ?
ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.